अक्सर ही विवादों में खाकी घिरी हुई नजर आती है। एक नया मामला जालंधर से सामने आया है, जहां जालंधर पुलिस पर बिना कसूर हवालात में डालकर थर्ड डिग्री देने, छोड़ने के लिए रिश्वत मांगने, नंगा करके थाने में पीटने के आरोप लगाए गए हैं। यह आरोप जालंधर पुलिस के सी आई ए स्टाफ के ए एस आई और मुंशी पर लगाए गए हैं। पतारा थाना के तहत रहने वाले जोगिंद्र कुमार ने डी जी पी को दिए गए शिकायत में कहा कि जालंधर की पुलिस रिश्वत लेती है। पुलिस झूठे केस में फंसाने की धमकी देकर पचास हजार रुपए मांग रही है। ना दिए जाने के बाद पुलिस के ए एस आई ने उसके पर्स से सात हजार और उसके दोस्त के पर्स से चौदह हजार रुपए छीन लिए।
ਹਾਂਜੀ, ਆਪਣਾ ਨਾਮ ਦੱਸ ਦਿਓ ਤੇ ਜਿਹੜੀ ਅੱਜ ਦੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਕੀ ਕਾਰਨ ਹੈ ਇਹਦਾ, ਇਹਦੀ ਪੂਰੀ ਡਿਟੇਲ ਦੱਸ ਦਿਓ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਪਿੰਡ ਮੇਰਾ ਸੇਮੀ, ਜ਼ਿਲ੍ਹਾ ਜਲੰਧਰ ਹੈ ਜੀ। ਤੇ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਆ, ਉਹ ਪੁਲਿਸ ਜਿਹੜੀ ਝੂਠੇ ਕੇਸ ਪਾ ਕੇ ਜਾਂ ਪੈਸੇ ਖਾਣ ਦੀ ਮਾਰੀ ਹੈਗੀ ਆ, ਤਸ਼ੱਦਦ ਕਰਦੀ ਆ, ਉਹਦੇ ਕੇ ਉਹਦੇ ਸੰਬੰਧ ਵਿੱਚ ਆ। ਅੱਜ ਤੋਂ ਪੰਦਰਾਂ ਤਿੰਨ ਦੋ ਹਜ਼ਾਰ ਵੀਹ ਨੂੰ ਇੱਕ ਪਰਚਾ ਦਰਜ ਹੁੰਦਾ ਆ। ਉਸ ਪਰਚੇ ਦੇ ਬਿਹੇਵ ਤੇ ਮੇਰੇ ਬ੍ਰਦਰ ਬਹਾਦਰ ਸਿੰਘ ਨੂੰ ਪੁਲਿਸ ਫੜ ਕੇ ਲੈ ਆਉਂਦੀ ਆ। ਦੁਕਾਨ ਤੋਂ ਜਦੋਂ ਫੜਨ ਜਾਂਦੀ ਆ, ਉਥੋਂ ਕੋਈ ਚੀਜ਼ ਨਹੀਂ ਮਿਲਦੀ, ਉਲਟਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਲੈ ਆਉਂਦੇ ਆ, ਡੀਵੀਆਰ ਲਾ ਕੇ ਲੈ ਆਉਂਦੇ ਆ, ਜਿਹਦੀ ਅਸੀਂ ਕੰਪਲੇਂਟ ਕੀਤੀ ਆ ਆਪਣੇ ਮੁੱਖ ਮੰਤਰੀ ਪੰਜਾਬ ਨੂੰ, ਡੀਜੀਪੀ ਨੂੰ, ਸਾਰਿਆਂ ਨੂੰ ਮ- ਕੀਤੀ ਆ। ਤੇ ਮੇਰੇ ਖਿਲਾਫ ਵੀ, ਮੈਨੂੰ ਵੀ ਪੈਸੇ ਲੈਣ ਲਈ ਸੱਦਿਆ ਸੀਗਾ ਇਹਨਾਂ ਨੇ। ਸੀਏ ਸਟਾਫ ਦੇ ਵਿੱਚ ਬਲਜੀਤ ਸਿੰਘ ਬੱਲੀ ਆ ਏਐਸਆਈ, ਤਿੰਨ ਚਾਰ ਮੁਲਾਜ਼ਮ ਆ, ਉਹਨਾਂ ਨੇ ਮੈਨੂੰ ਸੱਦਿਆ। ਸਾਰੀ ਰਾਤ ਸਾਨੂੰ ਬਿਨਾਂ ਵਜ੍ਹਾ ਤੋਂ ਪੈਸੇ ਦੀ ਖਾਤਰ, ਪੈਸੇ ਲੈਣ ਦੀ ਖਾਤਰ ਉੱਥੇ ਰੱਖਿਆ, ਕੁੱਟਿਆ, ਮਾਰਿਆ, ਯੂਰਿਨ ਤੱਕ ਪਿਲਾਇਆ ਸਾਨੂੰ। ਓਪਨ ਸਾਰੇ ਕੱਪੜੇ ਸਾਡੇ ਲਾਹ ਕੇ ਸਾਨੂੰ ਨੰਗੇ ਕਰਕੇ ਬਹੁਤ ਹੀ ਜਾਣੀ ਬਹੁਤ ਹੀ ਜ਼ਿਆਦਾ, ਅ, ਜਿੱਦਾਂ ਅੱਤਵਾਦੀਆਂ ਨਾਲ ਵੀ ਮੇਰੇ ਖਿਆਲ ਇੱਦਾਂ ਦਾ ਬਿਹੇਵ ਨਹੀਂ ਹੁੰਦਾ ਜਿੱਦਾਂ ਸਾਡੇ ਨਾਲ ਉਸ ਰਾਤ ਨੂੰ ਹੋਇਆ। ਤੇ ਦੂਜੇ ਦਿਨ ਸਾਨੂੰ ਬਾਰਾਂ ਵਜੇ ਛੱਡਿਆ ਔਰ ਮੇਰੇ ਬ੍ਰਦਰ ਤੋਂ ਜਿਹੜੇ ਮੁਲਾਜ਼ਮ ਫੜ ਕੇ ਲੈ ਕੇ ਆਏ ਆ, ਉਹ ਤਿੰਨ ਲੱਖ ਦੀ ਵੀ ਡਿਮਾਂਡ ਕਰ ਰਹੇ ਸੀਗੇ। ਇਹਨਾਂ ਨੇ ਦੱਸਿਆ ਸੀਗਾ ਵੀ ਤਿੰਨ ਲੱਖ ਦੀ ਵੀ ਡਿਮਾਂਡ ਕਰ ਰਹੇ ਸੀਗੇ ਵੀ ਤੁਸੀਂ ਤਿੰਨ ਲੱਖ ਰੁਪਇਆ ਦਿਓ, ਤੁਹਾਨੂੰ ਛੱਡ ਦਿੰਦੇ ਆ। ਸਵਾ ਲੱਖ ਰੁਪਇਆ ਦੁਕਾਨ ਤੋਂ ਚੱਕ ਤਿੰਨ ਲੱਖ ਹੋਰ ਮੰਗ ਰਹੇ ਸੀ, ਉਹ ਵੀ ਨਹੀਂ ਮਿਲਿਆ। ਤੇ ਉਹ ਫਿਰ ਬਲਜੀਤ ਬੱਲੀ ਮੈਨੂੰ ਫੋਨ ਕਰਕੇ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ। ਤੇ ਮੇਰੀ ਹੁਣ ਅ, ਪ੍ਰਸ਼ਾਸਨ ਨੂੰ, ਅਫਸਰਾਂ ਨੂੰ, ਮੁੱਖ ਮੰਤਰੀ ਪੰਜਾਬ ਸਾਹਿਬ ਨੂੰ, ਜਿੰਨੇ ਵੀ ਆਪਣੇ ਸਾਰੇ ਅਫਸਰ ਸਾਹਿਬਾਨ ਨੇ, ਸਾਰਿਆਂ ਨੂੰ ਬੇਨਤੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜੇ ਅਸੀਂ ਹਰਾਸਮੈਂਟ ਹੋਏ ਆ ਦੋਨੇ ਬ੍ਰਦਰ, ਬ੍ਰਦਰ ਮੇਰਾ ਅੱਠ ਮਹੀਨੇ ਅੰਦਰ ਰਹਿ ਕੇ ਆਇਆ, ਇਹਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੀ ਬਹੁਤ ਬਹੁਤ ਜਿਹੜੀ ਹੈਗੀ ਆ ਇਹੀ ਬੇਨਤੀ ਆ ਵਾਰ-ਵਾਰ ਵੀ ਸਾਨੂੰ ਇਨਸਾਫ ਜ਼ਰੂਰ ਮਿਲੇ, ਵੀ ਤਾਂ ਕਿ ਗਾਂਹ ਵਾਸਤੇ ਜਿਹੜੇ ਇੱਦਾਂ ਦੇ ਮਾੜੇ ਕੁਛ ਮੁਲਾਜ਼ਮ ਆ, ਇਹ ਕਿਸੇ ਨਾਲ ਮਾੜਾ ਧੱਕਾ ਨਾ ਕਰਨ, ਕਿਸੇ ਨਾਲ ਗਲਤ ਨਾ ਕਰਨ।
ਨਹੀਂ, ਕਾਹਦਾ ਪਰਚਾ ਤੁਹਾਡੇ ਤੇ ਪਾਇਆ ਗਿਆ ਸੀ, ਤੁਹਾਡੇ ਬ੍ਰਦਰ ਤੇ?
ਮੇਰੇ ਬ੍ਰਦਰ ਤੇ ਐਨ ਡੀ ਪੀ ਐਸ ਦਾ ਪਰਚਾ ਪਾਇਆ ਜੀ। ਇਹਨਾਂ ਨੇ ਗੋਲੀਆਂ ਪਾਤੀਆਂ, ਪੱਚੀ ਸੌ ਗੋਲੀ ਪਾਤੀ। ਤੁਸੀਂ ਇਹ ਦੇਖੋ ਵੀ ਪੱਚੀ ਸੌ ਗੋਲੀ ਤਾਂ ਪੁਲਿਸ ਸ਼ੋਅ ਕਰਦੀ ਆ, ਪਰ ਜਿਹੜਾ ਉਹਦਾ ਮੋਬਾਈਲ ਆ, ਉਹਦਾ ਡੀ ਵੀ ਆਰ ਆ, ਉਹਦਾ ਇੱਕ ਲੱਖ ਪੱਚੀ ਹਜ਼ਾਰ ਜਿਹੜਾ ਦੁਕਾਨ ਦੇ ਗੱਲੇ ਚੋਂ ਕੱਢ ਕੇ ਲਿਆਂਦਾ ਆ, ਉਹ ਪੁਲਿਸ ਸ਼ੋਅ ਹੀ ਨਹੀਂ ਕਰਦੀ। ਜਿਹੜਾ ਚਲਾਨ ਪੇਸ਼ ਕਰਦੀ ਆ ਪੁਲਿਸ, ਚਲਾਨ ਦੇ ਵਿੱਚ ਕਹਿੰਦੀ ਵੀ ਇਹ ਤੋਂ ਸੱਤਰ ਹਜ਼ਾਰ ਰੁਪਇਆ, ਸਿਰਫ ਸੱਤਰ ਰੁਪਏ ਬਰਾਮਦ ਹੋਏ ਆ।
ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜਾ ਸ- ਜਿਹੜਾ ਇੱਕ ਇਲੈਕਟ੍ਰੋਨਿਕ ਦਾ ਕੰਮ ਕਰਨ ਵਾਲਾ ਦੁਪਹਿਰ ਦੇ ਸਾਢੇ ਬਾਰਾਂ ਵਜੇ ਤੱਕ ਕੀ ਉਹਦੀ ਜੇਬ ਵਿੱਚ ਸੱਤਰ ਰੁਪਏ ਹੋਣਗੇ ਸਿਰਫ? ਇਹ ਪੁਲਿਸ ਨੇ ਜਿਹੜਾ ਚਲਾਨ ਪੇਸ਼ ਕੀਤਾ, ਉਹਦੇ ਵਿੱਚ ਅਸੀਂ ਸਪੈਸ਼ਲ ਜਿਹੜੀ ਜਾਮਾ ਤਲਾਸ਼ੀ ਆ, ਉਹਦੀ ਕਾਪੀ ਅਸੀਂ ਕਢਾਈ ਆ, ਉਹਦੇ ਵਿੱਚ ਵੀ ਲਿਖਿਆ ਵੀ ਸਿਰਫ ਸੱਤਰ ਰੁਪਏ ਬਰਾਮਦ ਹੋਏ ਆ, ਬਾਕੀ ਸਮਾਨ ਜਿਹੜੇ ਸਾਰੇ ਪੈਸੇ ਆ ਇਹਦੇ, ਉਹ ਅਫਸਰਾਂ ਨੇ ਖੁਰਦ-ਬੁਰਦ ਕਰਤੇ।
ਜਿਹੜੇ ਅਫਸਰ ਉਸ।